ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਫਿਰ ਆਪਾਂ ਬਣਾਉਣ ਲੱਗੇ ਹਾਂ ਵੀਡੀਓ ਜੀ। ਇਹ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਜੀ। ਇਹ ਦੋ ਕੁ ਸਲਾਈਆਂ ਦਾ ਬਾਰਡਰ ਬਣਾ ਲਿਆ ਜੀ ਮੈਂ ਉਲਟੀਆਂ ਉਲਟੀਆਂ ਦਾ। ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ ਮਰਜ਼ੀ ਬਾਰਡਰ ਬਣਾ ਲਿਓ ਜੀ। ਹੁਣ ਆਪਾਂ ਇੱਕ ਸਿਲਾਈ ਪਾਵਾਂਗੇ ਜੀ ਸਿੱਧੀ। ਕੁੰਡਾ ਉਤਾਰ ਲਓ। ਇਹ ਪੂਰੀ ਸਿਲਾਈ ਆਪਾਂ ਸਿੱਧੀ ਪਾਵਾਂਗੇ ਜੀ। ਦੋ ਕਲਰ ਦਾ ਡਿਜਾਇਨ ਬਣਾਵਾਂਗੇ ਜੀ ਆਪਾਂ। ਬਹੁਤ ਹੀ ਸੋਹਣਾ ਲੱਗਦਾ ਜੀ ਡਿਜਾਇਨ ਬਣਿਆ ਹੋਇਆ, ਬਹੁਤ ਹੀ ਸੌਖਾ ਵੀ ਡਿਜਾਇਨ ਹੈ ਜੀ। ਆਹ ਦੇਖੋ ਜੀ, ਆਪਾਂ ਨੇ ਪੂਰੀ ਸਿਲਾਈ ਸਿੱਧੀ ਪਾ ਲਈ, ਇੱਕ ਸਿਲਾਈ ਆਪਾਂ ਨੇ ਪਾ ਲੈਣੀ ਹੈ ਪੂਰੀ ਉਲਟੀ ਸਿਲਾਈ ਜੀ। ਪੂਰੀ ਸਿਲਾਈ ਉਲਟੀ ਪਾਵਾਂਗੇ ਜੀ ਆਪਾਂ। ਆਹ ਲਓ ਜੀ, ਆਪਾਂ ਨੇ ਪਾ ਲਈ ਉਲਟੀ ਸਿਲਾਈ। ਹੁਣ ਆਪਾਂ ਲਾਵਾਂਗੇ ਜੀ ਦੂਜਾ ਕਲਰ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਸਿੱਧੇ ਪਾ ਲੈਣੇ ਆ ਜੀ ਆਪਾਂ ਨੇ। ਹੁਣ ਆਪਾਂ ਬਣਾਉਣੇ ਇੱਕ ਲੂਪ ਲਵਾਂਗੇ, ਇੱਕ, ਦੋ, ਦੋ ਕੁੰਡਿਆਂ ਦੇ ਵਿੱਚੋਂ ਇੱਕ ਕੁੰਡਾ ਬਣਾ ਲੈਣਾ ਜੀ ਆਪਾਂ ਨੇ। ਫਿਰ ਦੋ ਕੁੰਡੇ ਆਪਾਂ ਸਿੱਧੇ ਪਾਣੇ ਆ ਜੀ, ਇੱਕ, ਦੋ। ਫਿਰ ਆਪਾਂ ਦੋ ਕੁੰਡਿਆਂ ਦੇ ਵਿੱਚ ਇੱਕ ਲੂਪ ਬਣਾਉਣੀ ਹੈ ਜੀ। ਆਹ ਦੇਖੋ, ਫਿਰ ਦੋ ਕੁੰਡੇ ਸਿੱਧੇ, ਫਿਰ ਇੱਕ ਲੂਪ ਬਣਾਉਣੀ ਆਪਾਂ ਨੇ। ਇੱਕ, ਦੋ ਕੁੰਡੇ ਸਿੱਧੇ, ਫਿਰ ਦੋ ਕੁੰਡਿਆਂ ਦੇ ਵਿੱਚੋਂ ਕੁੰਡਾ ਬਣਾਉਣਾ ਆਪਾਂ ਨੇ, ਫਿਰ ਦੋ ਕੁੰਡੇ ਸਿੱਧੇ, ਫਿਰ ਇੱਕ ਲੂਪ ਬਣਾਉਣੀ ਹੈ ਜੀ ਆਪਾਂ ਨੇ।
ਇੱਕ, ਦੋ ਕੁੰਡੇ ਸਿੱਧੇ, ਫਿਰ ਇੱਕ ਲੂਪ ਬਣਾਉਣੀ ਹੈ ਜੀ। ਫਿਰ ਇੱਕ, ਦੋ ਕੁੰਡੇ ਸਿੱਧੇ, ਫਿਰ ਇੱਕ ਦੋ ਕੁੰਡਿਆਂ ਦੇ ਵਿੱਚੋਂ ਦੀ ਆਪਾਂ ਨੇ ਇੱਕ ਲੂਪ ਬਣਾਉਣਾ ਹੈ। ਫਿਰ ਇੱਕ, ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡੇ ਦੋ, ਦੋ ਦੇ ਵਿੱਚੋਂ ਇੱਕ ਲੂਪ ਬਣਾਉਣੀ ਹੈ ਜੀ ਆਪਾਂ ਨੇ। ਫਿਰ ਇੱਕ, ਦੋ ਕੁੰਡੇ ਸਿੱਧੇ ਪਾਣੇ ਆ ਜੀ। ਫਿਰ ਆਪਾਂ ਨੇ ਇੱਕ ਕੁੰਡਾ ਬਣਾਉਣਾ ਜੀ। ਫਿਰ ਇੱਕ, ਦੋ ਕੁੰਡੇ ਸਿੱਧੇ, ਫਿਰ ਆਪਾਂ ਨੇ ਇੱਕ ਲੂਪ ਬਣਾਉਣਾ ਜੀ। ਫਿਰ ਇੱਕ, ਦੋ ਕੁੰਡੇ ਸਿੱਧੇ। ਹਲੋ ਜੀ, ਇੱਕ ਸਿਲਾਈ ਆਪਣੀ ਡਿਜਾਇਨ ਦੀ ਬਣ ਗਈ। ਇਹ ਆ ਗਈ ਜੀ ਆਪਣੀ ਦੂਜੀ ਸਿਲਾਈ। ਇਹ ਕੁੰਡਾ ਉਤਾਰ ਲੈਣਾ ਜੀ, ਇੱਕ ਕੁੰਡਾ ਇਹ ਆਪਾਂ ਨੇ ਬੁਣ ਲੈਣਾ ਜੀ। ਇਹ ਜਿਹੜਾ ਆਪਣੇ ਕੁੰਡਾ ਲੂਪ ਬਣਾਈ ਸੀ ਜੀ, ਲੂਪ ਵਾਲਾ ਕੁੰਡਾ ਆਪਾਂ ਨੇ ਉਤਾਰ ਲੈਣਾ ਜੀ। ਫਿਰ ਇੱਕ, ਦੋ ਕੁੰਡੇ ਉਲਟੇ ਜੀ, ਫਿਰ ਲੂਪ ਵਾਲਾ ਕੁੰਡਾ ਉਤਾਰਨਾ ਜੀ। ਫਿਰ ਇੱਕ, ਦੋ ਕੁੰਡੇ ਉਲਟੇ, ਫਿਰ ਲੂਪ ਵਾਲਾ ਕੁੰਡਾ ਉਤਾਰ ਲੈਣਾ ਜੀ। ਇੱਕ, ਦੋ ਕੁੰਡੇ ਉਲਟੇ ਜੀ, ਇਹ ਕੁੰਡਾ ਆਪਾਂ ਨੇ ਬਿਨਾਂ ਬੁਣਾ ਉਤਾਰਨਾ ਜੀ। ਇੱਕ, ਦੋ ਕੁੰਡੇ ਉਲਟੇ, ਫਿਰ ਉਤਾਰ ਲੈਣਾ ਜੀ ਇਹ ਵਾਲਾ ਕੁੰਡਾ। ਇੱਕ, ਦੋ ਕੁੰਡੇ ਉਲਟੇ, ਲੂਪ ਵਾਲਾ ਕੁੰਡਾ ਬਿਨਾਂ ਬੁਣਿਆ ਉਤਾਰਨਾ ਜੀ। ਫਿਰ ਇੱਕ, ਦੋ ਕੁੰਡੇ ਉਲਟੇ, ਇਹ ਉਤਾਰ ਲੈਣਾ ਜੀ ਕੁੰਡਾ। ਇੱਕ, ਦੋ ਕੁੰਡੇ ਉਲਟੇ, ਇਹ ਕੁੰਡਾ ਬਿਨਾਂ ਬੁਣਾ ਉਤਾਰਨਾ ਜੀ। ਫਿਰ ਇੱਕ, ਦੋ ਕੁੰਡੇ ਉਲਟੇ, ਇਹ ਵਾਲਾ ਕੁੰਡਾ ਉਤਾਰਨਾ ਜੀ। ਇੱਕ, ਦੋ, ਇਹ ਕੁੰਡਾ ਉਤਾਰਨਾ ਜੀ। ਫਿਰ ਇੱਕ, ਦੋ ਕੁੰਡੇ ਉਲਟੇ। ਇਹ ਆ ਗਈ ਜੀ ਆਪਣੀ ਤੀਜੀ ਸਿਲਾਈ ਡਿਜਾਇਨ ਦੀ। ਇਹ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਆਪਣੀ ਮਰਜ਼ੀ ਜੀ। ਇਹ ਆ ਗਏ ਜੀ ਹੁਣ ਲੂਪ ਵਾਲਾ ਕੁੰਡਾ। ਲੂਪ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ ਦੋਨਾਂ ਦਾ ਇੱਕ ਕਰਨਾ ਜੀ। ਫਿਰ ਆਪਣੇ ਲੂਪ ਲੈਣਾ ਜੀ, ਫਿਰ ਇੱਧਰਲੇ ਕੁੰਡੇ ਨਾਲ ਇੱਕ ਕੁੰਡਾ ਬਣਾ ਦੇਣਾ ਜੀ। ਫਿਰ ਇਹ ਲੂਪ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ ਦੋਨਾਂ ਦਾ ਇੱਕ ਕਰਨਾ ਜੀ। ਫਿਰ ਆਪਾਂ ਨੇ ਲੂਪ ਵਾਲਾ ਕੁੰਡਾ ਲੈਣਾ ਜੀ। ਫਿਰ ਆਪਾਂ ਨੇ ਇੱਕ ਇਹ ਵਾਲਾ ਕੁੰਡਾ ਦੋਨਾਂ ਦਾ ਇੱਕ ਕਰਨਾ ਜੀ। ਫਿਰ ਇਹ ਵਾਲਾ ਕੁੰਡਾ ਤੇ ਲੂਪ ਵਾਲਾ ਕੁੰਡਾ ਦੋਨਾਂ ਦਾ ਇੱਕ ਬਣਾਉਣਾ ਜੀ। ਫਿਰ ਆਪਾਂ ਨੇ ਲੂਪ ਇੱਧਰ ਲੈਣਾ ਜੀ, ਇੱਧਰਲੇ ਨਾਲ ਵੀ ਕੁੰਡਾ ਇੱਕ ਬਣਾ ਦੇਣਾ ਜੀ। ਫਿਰ ਆਪਾਂ ਦੋਨਾਂ ਦਾ ਇੱਕ ਬਣਾਉਣਾ ਜੀ। ਫਿਰ ਲੂਪ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ, ਫਿਰ ਦੋਨਾਂ ਦਾ ਇੱਕ ਬਣਾ ਦੇਣਾ ਜੀ।
ਫਿਰ ਆਪਾਂ ਨੇ ਲੂਪ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ ਦੋਨਾਂ ਦਾ ਇੱਕ ਬਣਾਉਣਾ ਜੀ। ਫਿਰ ਦੁਬਾਰੇ ਇੱਧਰੋਂ ਲੂਪ ਲੈ ਕੇ ਜੀ ਆਹ ਕੁੰਡੇ ਨਾਲ ਆਪਾਂ ਨੇ ਇੱਕ ਕੁੰਡਾ ਬਣਾਉਣਾ ਜੀ ਦੋਨਾਂ ਦਾ। ਫਿਰ ਇਹਨਾਂ ਦੋਨਾਂ ਦਾ ਇੱਕ ਬਣਾਉਣਾ ਜੀ। ਫਿਰ ਲੂਪ ਵਾਲਾ ਕੁੰਡਾ ਲੈ ਕੇ ਜੀ ਫਿਰ ਇਹਨਾਂ ਦੋਨਾਂ ਦਾ ਇੱਕ ਬਣਾਉਣਾ ਜੀ। ਇਹ ਸਾਰੀ ਸਿਲਾਈ ਜੀ ਆਪਣੇ ਇੱਦਾਂ ਹੀ ਪਊਗੀ। ਦੇਖੋ ਜੀ, ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ, ਬਹੁਤ ਪਿਆਰਾ ਲੱਗਦਾ ਜੀ ਬਣ ਕੇ। ਆਹ ਦੇਖੋ ਜੀ, ਲੂਪ ਵਾਲਾ ਕੁੰਡਾ ਲੈ ਕੇ ਜੀ ਇੱਧਰੋਂ ਆਪਾਂ ਨੇ ਦੋਨਾਂ ਦਾ ਇੱਕ ਕਰ ਦੇਣਾ ਜੀ। ਫਿਰ ਆਹ ਲੂਪ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ ਦੋਨਾਂ ਦਾ ਇੱਕ ਬਣਾਉਣਾ ਜੀ। ਫਿਰ ਲੂਪ ਵਾਲਾ ਕੁੰਡਾ ਲੈ ਕੇ ਜੀ ਦੋਨਾਂ ਦਾ ਫਿਰ ਇੱਕ ਬਣਾ ਦੇਣਾ ਜੀ। ਫਿਰ ਇਹ ਵਾਲਾ ਕੁੰਡਾ ਤੇ ਲੂਪ ਵਾਲਾ ਦੋਨਾਂ ਦਾ ਇੱਕ, ਫਿਰ ਲੂਪ ਵਾਲਾ ਕੁੰਡਾ ਲੈ ਕੇ ਜੀ ਦੋਨਾਂ ਦਾ ਇੱਕ ਬਣਾ ਦੇਣਾ ਜੀ। ਫਿਰ ਇਹ ਵਾਲਾ ਕੁੰਡਾ ਸਿੱਧਾ। ਉਹ ਜੀ ਤਿੰਨ ਸਿਲਾਈਆਂ ਪੈ ਗਈਆਂ ਜੀ ਆਪਣੇ। ਇਹ ਆ ਗਈ ਜੀ ਚੌਥੀ ਸਿਲਾਈ ਡਿਜਾਇਨ ਦੀ। ਇਹ ਪੂਰੀ ਉਲਟੀ ਬਣਨੀ ਹੈ ਜੀ ਸਿਲਾਈ, ਇਹ ਇਹ ਵਾਲੀ ਸਿਲਾਈ ਪੂਰੀ ਉਲਟੀ ਬਣੂਗੀ ਜੀ। ਚਾਰ ਸਿਲਾਈਆਂ ਦੀ ਡਿਜਾਇਨ ਹੈ ਜੀ। ਲਓ ਜੀ, ਦੁਬਾਰੇ ਇਹ ਫਿਰ ਰਿਪੀਟ ਹੋਊਗਾ ਜੀ। ਆਹ ਦੇਖੋ ਜੀ, ਇੱਕ, ਦੋ ਕੁੰਡੇ ਸਿੱਧੇ ਜੀ, ਫਿਰ ਆਪਾਂ ਨੇ ਇੱਕ, ਦੋ, ਇਹਨਾਂ 'ਚ ਲੂਪ ਲੈਣੀ ਜੀ ਆਪਾਂ ਨੇ। ਫਿਰ ਇੱਕ, ਦੋ ਕੁੰਡੇ ਸਿੱਧੇ, ਫਿਰ ਆਪਾਂ ਨੇ ਇਹ ਕੁੰਡੇ 'ਚੋਂ ਲੂਪ ਲੈਣੀ ਇੱਕ, ਦੋ। ਫਿਰ ਇੱਕ, ਦੋ ਕੁੰਡੇ ਸਿੱਧੇ, ਫਿਰ ਆਪਾਂ ਨੇ ਇੱਕ ਲੂਪ ਬਣਾ ਲੈਣੀ ਇੱਕ, ਦੋ ਕੁੰਡਿਆਂ 'ਚੋਂ, ਫਿਰ ਇੱਕ, ਦੋ ਸਿੱਧੇ, ਫਿਰ ਆਪਾਂ ਨੇ ਇਹ 'ਚੋਂ ਲੂਪ ਬਣਾਉਣਾ ਜੀ। ਇੱਕ, ਦੋ ਕੁੰਡੇ ਸਿੱਧੇ, ਇੱਕ, ਦੋ, ਦੋ ਕੁੰਡਿਆਂ 'ਚੋਂ ਆਪਾਂ ਲੂਪ ਲੈਣਾ ਜੀ। ਫਿਰ ਇੱਕ, ਦੋ ਕੁੰਡੇ ਸਿੱਧੇ ਜੀ। ਫਿਰ ਇੱਕ, ਦੋ ਕੁੰਡਿਆਂ 'ਚੋਂ ਆਪਾਂ ਨੇ ਲੂਪ ਲੈਣੀ ਹੈ ਜੀ, ਕੁੰਡਾ ਬਣਾ ਲੈਣਾ ਆਪਾਂ ਨੇ। ਫਿਰ ਇੱਕ, ਦੋ ਕੁੰਡੇ ਸਿੱਧੇ ਜੀ, ਇੱਕ, ਦੋ ਕੁੰਡਿਆਂ 'ਚੋਂ ਆਪਾਂ ਨੇ ਲੂਪ ਬਣਾਉਣੀ ਹੈ ਜੀ। ਫਿਰ ਇੱਕ, ਦੋ ਕੁੰਡੇ ਸਿੱਧੇ ਜੀ, ਇੱਕ, ਦੋ ਕੁੰਡਿਆਂ 'ਚੋਂ ਆਪਾਂ ਲੂਪ ਬਣਾਉਣਾ ਜੀ, ਸੋਰੀ,
ਆ ਇੱਕ ਬੋਤਲ ਹੋਰ ਆ ਗਈ।
ਇੱਕ, ਦੋ ਕੁੰਡੇ ਸਿੱਧੇ ਜੀ, ਦੋ ਕੁੰਡਿਆਂ 'ਚੋਂ ਫਿਰ ਆਪਾਂ ਲੂਪ ਬਣਾਉਣਾ ਜੀ। ਫਿਰ ਇੱਕ, ਦੋ ਕੁੰਡੇ ਸਿੱਧੇ ਜੀ, ਇੱਕ, ਦੋ ਕੁੰਡਿਆਂ 'ਚੋਂ ਫਿਰ ਆਪਾਂ ਨੇ ਫਿਰ ਲੂਪ ਬਣਾਉਣੀ ਹੈ। ਦੇਖੋ ਜੀ, ਇੱਕ, ਦੋ, ਫਿਰ ਦੋ ਕੁੰਡੇ ਸਿੱਧੇ। ਫਿਰ ਆ ਗਏ ਆਪਾਂ ਉਲਟੀ ਸਿਲਾਈ 'ਤੇ ਜੀ, ਇੱਕ, ਦੋ ਕੁੰਡੇ ਉਲਟੇ ਜੀ। ਇਹ ਕੁੰਡਾ ਲੂਪ ਵਾਲਾ ਫਿਰ ਆਪਾਂ ਉਤਾਰ ਲੈਣਾ ਜੀ। ਫਿਰ ਇੱਕ, ਦੋ ਕੁੰਡੇ ਉਲਟੇ ਜੀ, ਫਿਰ ਇਹ ਉਤਾਰ ਲੈਣਾ ਜੀ ਇੱਕ ਕੁੰਡਾ ਬਿਨਾਂ ਬੁਣਿਆ। ਫਿਰ ਇੱਕ, ਦੋ ਕੁੰਡੇ ਉਲਟੇ ਜੀ, ਫਿਰ ਇਹ ਉਤਾਰਨਾ ਜੀ। ਇੱਕ, ਦੋ ਕੁੰਡੇ ਉਲਟੇ ਜੀ, ਇਹ ਵਾਲਾ ਕੁੰਡਾ ਉਤਾਰ ਲਓ ਜੀ ਲੂਪ ਵਾਲਾ। ਇੱਕ, ਦੋ ਕੁੰਡੇ ਉਲਟੇ ਜੀ, ਇਹ ਵਾਲਾ ਉਤਾਰ ਲਓ ਜੀ। ਫਿਰ ਇੱਕ, ਦੋ ਕੁੰਡੇ ਉਲਟੇ ਜੀ, ਇਹ ਵਾਲਾ ਕੁੰਡਾ ਉਤਾਰ ਲਓ। ਇੱਕ, ਦੋ ਕੁੰਡੇ ਉਲਟੇ ਜੀ, ਇਹ ਵਾਲਾ ਕੁੰਡਾ ਉਤਾਰਨਾ। ਇੱਕ, ਦੋ, ਇਹ ਵਾਲਾ ਕੁੰਡਾ ਉਤਾਰ ਲਓ ਜੀ। ਇੱਕ, ਦੋ ਕੁੰਡੇ ਉਲਟੇ, ਲੂਪ ਵਾਲਾ ਕੁੰਡਾ ਉਤਾਰ ਲਓ ਜੀ। ਇੱਕ, ਦੋ ਕੁੰਡੇ ਉਲਟੇ ਜੀ, ਫਿਰ ਉਤਾਰ ਲਓ ਜੀ। ਫਿਰ ਦੋ ਕੁੰਡੇ ਉਲਟੇ। ਦੇਖੋ ਜੀ, ਫਿਰ ਆਪਣਾ ਇੱਕ ਕੁੰਡਾ ਬੁਣ ਲਿਆ ਜੀ। ਇਹ ਕੁੰਡਾ ਲੂਪ ਵਾਲਾ ਤੇ ਇੱਕ ਕੁੰਡਾ ਇਹ ਵਾਲਾ, ਦੋਨਾਂ ਤੋਂ ਇੱਕ ਬਣਾਉਣਾ ਜੀ। ਫਿਰ ਆਪਾਂ ਲੂਪ ਵਾਲਾ ਕੁੰਡਾ ਲੈਣਾ ਜੀ, ਫਿਰ ਦੋਨਾਂ ਦਾ ਇੱਕ ਬਣਾ ਦੇਣਾ ਜੀ। ਫਿਰ ਇਹ ਲੂਪ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ ਦੋਨਾਂ ਦਾ ਇੱਕ ਬਣਾਉਣਾ ਜੀ। ਫਿਰ ਇਹ ਲੂਪ ਵਾਲਾ ਕੁੰਡਾ ਤੇ ਇੱਧਰਲਾ ਕੁੰਡਾ ਦੋਨਾਂ ਦਾ ਇੱਕ ਬਣਾਉਣਾ ਜੀ। ਇਹ ਵਾਲਾ ਕੁੰਡਾ ਦੋਨਾਂ ਦਾ ਇੱਕ ਜੀ। ਫਿਰ ਲੂਪ ਵਾਲਾ ਕੁੰਡਾ ਲੈ ਕੇ ਜੀ ਦੋਨਾਂ ਦਾ ਇੱਕ ਬਣਾ ਦੇਣਾ ਜੀ। ਇਹ ਵਾਲਾ ਕੁੰਡਾ ਇੱਕ ਬਣਾ ਦਿਓ ਜੀ। ਫਿਰ ਲੂਪ ਵਾਲਾ ਕੁੰਡਾ ਇੱਧਰ ਵਾਲੇ ਕੁੰਡੇ ਨਾਲ ਦੋਨਾਂ ਦਾ ਇੱਕ ਬਣਾਓ ਜੀ। ਫਿਰ ਦੋਨਾਂ ਦਾ ਇੱਕ ਬਣਾਉਣਾ ਜੀ। ਇਹ ਵਾਲਾ ਕੁੰਡਾ ਤੇ ਇਹ ਵਾਲਾ ਦੋਨਾਂ ਦਾ ਇੱਕ ਬਣਾਓ ਜੀ। ਫਿਰ ਲੂਪ ਵਾਲਾ ਕੁੰਡਾ ਤੇ ਇਹ ਵਾਲਾ ਦੋਨਾਂ ਦਾ ਇੱਕ ਬਣੂਗਾ ਜੀ। ਇਹ ਵਾਲਾ ਦੋਨਾਂ ਦਾ ਇੱਕ ਬਣਾ ਦਿਓ ਜੀ। ਇਹ ਸਾਰੀ ਸਿਲਾਈ ਇੱਦਾਂ ਹੀ ਬਣੂਗੀ ਜੀ। ਇਹ ਸਿਲਾਈ ਫੇਰ ਸਾਰੀ ਉਲਟੀ ਬਣਨੀ ਹੈ ਜੀ। ਤੇ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਸਾਰੀ ਸਿਲਾਈ ਉਲਟੀ ਬਣ ਗਈ। ਆਹ ਦੇਖੋ ਜੀ, ਬਣ ਕੇ ਕਿੰਨਾ ਸੋਹਣਾ ਲੱਗਦਾ, ਬਹੁਤ ਹੀ ਪਿਆਰਾ ਡਿਜਾਇਨ ਹੈ ਜੀ ਤੇ ਸੌਖਾ ਵੀ ਬਹੁਤ ਹੈ ਇਹ। ਕਿਸੇ ਵੀ ਸਵੈਟਰ ਤੇ ਬਣਾ ਸਕਦੇ ਹਾਂ ਜੀ। ਆਹ ਦੇਖੋ ਜੀ, ਇੱਕ ਪਿੰਕ ਤੇ ਚਿੱਟੇ 'ਚ ਬਣਾਇਆ ਹੋਇਆ ਇਹ ਵਾਲੇ ਡਿਜਾਇਨ ਬਹੁਤ ਪਿਆਰਾ ਲੱਗਦਾ ਜੀ। ਅੱਛਾ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।